ਜਾਂ ਰਾਜਨੀਤਿਕ ਤੌਰ ਤੇ ਕੈਦ ਕੀਤਾ ਜਾ ਰਿਹਾ। ਦੂਸਰੇ ਪਾਸੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ, ਉਹਨਾਂ ਦੇ ਲਈ ਜਿਹੜੇ ਡਿਟੇਸ਼ਨ ਸੈਂਟਰ ਨੇ ਅਮਰੀਕਾ ਦੇ ਵਿੱਚ, ਮਤਲਬ ਜਿਹੜਾ ਹੱਦ ਟੱਪਿਆ, ਸਰਹੱਦ ਟੱਪਿਆ, ਉਹਨੂੰ ਫੜ ਲਿਆ, ਉਹਨੂੰ ਫੜ ਕੇ ਉਸ ਸੈਂਟਰਾਂ 'ਚ ਰੱਖਿਆ, ਹੁਣ ਉਹ ਤੋਂ ਬਾਅਦ ਉਹਦੀ ਅਦਾਲਤੀ ਪ੍ਰਕਿਰਿਆ 'ਚ ਕੇਸ ਚੱਲਿਆ, ਵਕੀਲ ਨਹੀਂ ਆਇਆ ਤਾਂ 5 ਮਿੰਟ 'ਚ ਡਿਪੋਰਟ ਦਾ ਫੈਸਲਾ ਆ ਗਿਆ, ਹੈ ਨਾ, ਤੇ ਇਹ ਸਾਰੀ ਕਾਰਵਾਈ ਹੋ ਗਈ। ਪਰ ਤੁਸੀਂ ਬੰਦਾ ਫੜ ਲਿਆ, ਉਹ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਇਆ, ਪਰ ਉਹਦੇ ਨਾਲ ਇੱਕ ਮਨੁੱਖੀ ਵਿਵਹਾਰ ਕਿਉਂ ਨਹੀਂ? ਭੇਜਣ ਲੱਗਿਆਂ ਵੀ ਜਿਹੜਾ ਸਵਾਲ ਹੈ ਉਹ ਵੀ ਉੱਥੇ ਹੀ ਖੜਾ, ਤੇ ਜਿਹੜੇ ਉੱਥੇ ਫੜੇ ਜਾਂਦੇ ਨੇ ਉਹਨਾਂ ਨਾਲ ਵੀ। ਹੁਣ ਇਹ ਪਹਿਲੂ ਵੀ ਉੱਭਰ ਕੇ ਸਾਹਮਣੇ ਆਉਣ ਲੱਗੇ ਨੇ। ਮੈਂ ਦੋ ਤਿੰਨ ਕੜੀਆਂ ਦੇ ਹਵਾਲੇ ਨਾਲ ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹੜੀ ਬਹੁਤ ਫਿਕਰਮੰਦੀ ਵਾਲੀ। ਅਮਰੀਕਾ ਦੇ ਵਿੱਚ ਜਿਹੜੇ ਡਿਟੈਂਸ਼ਨ ਸੈਂਟਰ ਚੱਲ ਰਹੇ ਨੇ, ਉਹਨਾਂ ਦੇ ਵਿੱਚ 2000 ਦੇ ਕਰੀਬ ਭਾਰਤੀ ਨੇ ਜਿਹੜੇ ਇਸ ਪੀੜਾ ਚੋਂ ਲੰਘ ਰਹੇ ਨੇ, 2000 ਦੇ ਕਰੀਬ, ਤੇ ਇਹ ਕੁੱਲ 3 ਲੱਖ ਦੇ ਕਰੀਬ ਅਜਿਹੇ ਲੋਕ ਨੇ ਜਿਹੜੇ ਇਹਨਾਂ ਡਿਟੈਂਸ਼ਨ ਸੈਂਟਰਾਂ ਦੇ ਰਾਹੀਂ ਡਿਪੋਰਟ ਹੋਣ ਦੀ ਪ੍ਰਕਿਰਿਆ 'ਚ ਆਏ ਹੋਏ ਨੇ। ਉਹ ਬਾਕੀ ਜਿਨ੍ਹਾਂ ਦੀ 14 ਲੱਖ ਆਪਾਂ ਅੰਕੜਾ ਦੱਸ ਰਹੇ ਹਾਂ, 35 ਲੱਖ ਅੰਕੜਾ ਦੱਸ ਰਹੇ ਹਾਂ, ਉਹ ਦੂਸਰੇ ਨੇ ਜਿਨ੍ਹਾਂ ਦੀਆਂ ਫਾਈਲਾਂ ਚੱਲ ਰਹੀਆਂ ਨੇ ਹੁਣ, ਉਹ ਬਾਕੀ ਪ੍ਰਕਿਰਿਆ 'ਚ ਨੇ। ਪਰ ਇੱਧਰ ਜਿਹੜੇ ਸਿੱਧੇ ਫੜੇ, ਇਹਨਾਂ 'ਚ ਧੱਕੇ ਤੇ ਡਿਪੋਰਟ ਦੇ ਹੁਕਮ ਹੋ ਗਏ, ਪਰ ਕਦੋਂ ਹੋਊਗਾ, ਕਦੋਂ ਭੇਜਿਆ ਜਾਊਗਾ, ਇਹਦੀ ਕੋਈ ਜਾਣਕਾਰੀ ਨਹੀਂ। ਇਸ ਲਈ ਉਹਨਾਂ ਦੇ ਗਲੋ, ਸੜੋ, ਮਰੋ। ਹੁਣ ਉਹ ਪ੍ਰਕਿਰਿਆ ਕੀ ਹੈ, ਲਓ ਸਮਝੋ। ਇੱਕ ਵਿਅਕਤੀ ਦੇ ਹਵਾਲੇ ਨਾਲ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਇਹਨਾਂ ਡਿਟੇਸ਼ਨ ਸੈਂਟਰਾਂ ਦੇ ਵਿੱਚ ਇਹ ਨਿਊਯਾਰਕ ਤੋਂ ਮੀਡੀਆ ਅਦਾਰਿਆਂ ਦੀਆਂ ਰਿਪੋਰਟਾਂ ਦੇ ਆਧਾਰ ਤੇ, ਉਹਨਾਂ ਦੀ ਖੋਜੀ ਪੱਤਰਕਾਰੀ ਦੇ ਆਧਾਰ ਤੇ ਇਹ ਜੋ ਤੱਥ ਆਏ ਨੇ ਸਾਹਮਣੇ, ਮੈਂ ਉਹਦੇ ਹਵਾਲੇ ਨਾਲ ਦੋ ਤਿੰਨ ਹਵਾਲੇ ਨਾਲ ਤੁਹਾਡੇ ਮੂਹਰੇ ਗੱਲ ਰੱਖ ਰਿਹਾ। ਕਹਿੰਦੇ ਜੀ, ਅਮਰੀਕਾ ਮੇਰੇ ਲਈ ਬੁਰਾ ਸੁਪਨਾ ਬਣ ਗਿਆ। ਡਿਟੇਸ਼ਨ ਸੈਂਟਰ ਵਿੱਚ ਗੁਜ਼ਾਰਿਆ ਇੱਕ ਇੱਕ ਦਿਨ ਨਰਕ ਦੇ ਬਰਾਬਰ ਸੀਗਾ। ਜੇਲ੍ਹ ਦੇ ਵਿੱਚ ਬਦਤਰ ਹਾਲਤ ਸੀ। ਅੱਧੇ ਘੰਟੇ ਲਈ ਸਾਨੂੰ ਪੂਰੇ ਦਿਨ 'ਚ ਮਾੜਾ ਜਿਹਾ ਗਰਾਊਂਡ 'ਚ ਕੱਢਿਆ ਜਾਂਦਾ ਸੀ। -10 ਡਿਗਰੀ, -10 ਡਿਗਰੀ 'ਚ ਵੀ ਸਾਨੂੰ ਫਰਸ਼ ਤੇ ਸੌਣ ਲਈ ਮਜਬੂਰ ਕੀਤਾ ਜਾਂਦਾ ਸੀ। ਮਤਲਬ ਨਾ ਚਾਦਰਾਂ ਪੂਰੀਆਂ, ਨਾ ਕੰਬਲ ਪੂਰੇ, ਨਾ ਖੇਸੀ ਪੂਰੀ। ਪਹਿਲਾਂ ਸਿਰਫ ਚੰਗੇ ਜੀਵਨ ਦੀ ਲਾਲਸਾ 'ਚ, ਵੱਧ ਕਮਾਉਣ ਦੀ ਲਾਲਸਾ 'ਚ ਜੰਗਲਾਂ 'ਚ ਮਹੀਨੇ ਗੁਜ਼ਾਰੇ, ਕਈ ਪਹੁੰਚੇ, ਕਈ ਨਹੀਂ ਪਹੁੰਚੇ। ਜਦੋਂ ਪਹੁੰਚ ਕੇ ਤਾਂ ਹੁਣ ਆਹ ਸਥਿਤੀ ਆ, ਤੇ ਫਿਰ ਵਾਪਸ ਮੁੜ ਕੇ ਵੀ ਪਤਾ ਨਹੀਂ ਕੀ ਬਣਨਾ। -10 ਡਿਗਰੀ 'ਚ ਫਰਸ਼ ਤੇ ਸੌਣ ਲਈ ਸਾਨੂੰ ਕਿਹਾ ਜਾਂਦਾ। ਕਹਿੰਦੇ ਜੀ, ਇੱਕ ਵਿਅਕਤੀ ਨੇ ਆਪਣਾ ਨਾਮ ਬਦਲ ਕੇ ਜਿਹੜੀ ਜਾਣਕਾਰੀ ਦਿੱਤੀ, ਡਿਟੇਸ਼ਨ ਸੈਂਟਰ ਦੇ ਵਿੱਚ ਉਹਨੇ 9 ਮਹੀਨੇ ਗੁਜ਼ਾਰੇ ਸੀ, ਉਹਨੇ ਆਪ ਬੀਤੀ ਸੁਣਾਈ। ਉਹ ਕਹਿੰਦਾ ਕਿ ਇੱਥੇ ਜਿਹੜਾ ਇਹਨਾਂ ਦੀ ਫੋਰਸ ਹੈ ਜਿਹੜੀ ਹੈ ਨਾ, ਉਹ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ, ਕਹਿੰਦਾ ਉਹਦਾ ਰਾਜ ਚੱਲਦਾ, ਉਹਦਾ ਦਬਦਬਾ ਚੱਲਦਾ। ਉਹ ਕਿਸੇ ਵੀ ਜਿਹੜੇ ਅਜਿਹੇ ਲੋਕਾਂ ਨੂੰ ਫੜਿਆ ਜਾਂਦਾ ਗੈਰ ਤਰੀਕੇ ਨਾਲ ਦਾਖਲ ਹੋਏ ਨੇ, ਉਹਨਾਂ ਦੀ ਆਵਾਜ਼ ਵੀ ਨਹੀਂ ਨਿਕਲਣ ਦਿੰਦੇ। ਤੇ ਜੇ ਕੋਈ ਸਵਾਲ ਕਰ ਲਵੇ, ਕੋਈ ਗੱਲ ਪੁੱਛ ਲਵੇ, ਕੋਈ ਚੀਜ਼ ਦੀ ਮੰਗ ਕਰ ਲਵੇ, ਕਹਿੰਦੇ ਫਿਰ ਬਸ ਕੁੱਟ ਮਾਰਿਆ, ਆਪਣੇ ਜਿਵੇਂ ਕਹਿੰਦੇ ਨਾ ਪਟਾ ਫੇਰਿਆ, ਉਹੀ ਕੰਮ ਹੈ ਫਿਰ। ਕਹਿੰਦੇ ਕਹਿੰਦੇ ਜੀ ਫਿਰ ਸੈਂਟਰ 'ਚ ਕਈ ਕਈ ਦਿਨ ਤੱਕ ਹੱਥਕੜੀਆਂ 'ਚ ਰਹਿਣਾ ਪੈਂਦਾ, ਜੇ ਸਵਾਲ ਕਰ ਲਓ, ਕੁਛ ਕਰ ਲਓ। ਤੇ ਇਸੇ ਤਰ੍ਹਾਂ ਡਿਟੇਸ਼ਨ ਸੈਂਟਰ ਦੇ ਵਿੱਚ ਕਹਿੰਦੇ ਦੋ ਵਕਤ ਖਾਣਾ ਮਿਲਦਾ, ਉਹ ਵੀ ਬਹੁਤ ਥੋੜ੍ਹਾ ਥੋੜ੍ਹਾ ਦਿੰਦੇ ਨੇ ਕਿ ਨਾ ਬੰਦਾ ਜਿਉ ਸਕੇ, ਨਾ ਬੰਦਾ ਮਰ ਸਕੇ, ਨਾ ਉਹਦੀ ਭੁੱਖ ਪੂਰੀ ਹੁੰਦੀ ਆ ਹੈਂ ਤੇ ਨਾ ਹੀ ਉਸ ਨੂੰ ਮਤਲਬ ਕਿ ਮਰਨ ਦਿੱਤਾ ਜਾਂਦਾ, ਇੰਨਾ ਖਾਣਾ ਦਿੱਤਾ ਜਾਂਦਾ ਕਿ ਬੰਦਾ ਜਿਉਂਦਾ ਵੀ ਰਹੇ। ਕਹਿੰਦੇ ਜੇਕਰ ਕੋਈ ਐਨਜੀਓ ਦੀ ਦਖਲ ਨਾਲ, ਕਿਸੇ ਵਕੀਲ ਦੀ ਦਖਲ ਨਾਲ ਕੋਈ ਨਿਕਲ ਗਿਆ ਤਾਂ ਨਿਕਲ ਗਿਆ, ਨਹੀਂ ਤਾਂ ਫਿਰ ਜਦੋਂ ਉਹਨਾਂ ਨੂੰ ਲਿਜਾਇਆ ਜਾਂਦਾ ਅਦਾਲਤੀ ਪ੍ਰਕਿਰਿਆ 'ਚ, 5 ਮਿੰਟ ਤੋਂ ਵੱਧ ਵੀ ਇੰਤਜ਼ਾਰ ਨਹੀਂ ਕੀਤਾ ਜਾਂਦਾ ਕਿ ਵਕੀਲ ਉਪਲਬਧ ਕਰਾਉਣਾ ਨਹੀਂ ਕਰਾਉਣਾ, ਚਲੋ ਜੀ ਡਿਪੋਰਟ ਕਰੋ। ਠੀਕ ਹੈ, ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋ ਤਾਂ ਅਗਲੇ ਆਪਣੇ ਨਿਯਮਾਂ ਤਹਿਤ ਜੇ ਵਾਪਸ ਭੇਜ ਰਹੇ ਨੇ ਤਾਂ ਕੋਈ ਮਸਲਾ ਨਹੀਂ, ਵਾਪਸ ਭੇਜਣ ਤੇ ਕੋਈ ਮਸਲਾ। ਜਿਹੜੇ ਪਨਾਮਾ ਦੇ ਅੱਜ ਹੋਟਲਾਂ 'ਚ ਬੰਦ ਨੇ, ਉਹ ਵੀ ਕਹਿੰਦੇ ਕਿ ਉਹਨਾਂ 'ਚੋਂ 40 ਤੋਂ 50% ਕਹਿੰਦੇ ਨੇ ਕਿ ਸਾਨੂੰ ਕਿਸੇ ਹੀਲੇ ਸਾਡੇ ਮੁਲਕ ਹੀ ਵਾਪਸ ਭੇਜ ਦਿਓ, ਉਹ ਕੋਈ ਮਸਲਾ ਨਹੀਂ। ਪਰ ਉੱਥੇ ਰੱਖਣ ਦਾ ਤਰੀਕਾ ਤੇ ਵਾਪਸ ਭੇਜਣ ਦਾ ਤਰੀਕਾ, ਇਹ ਅਖਲਾਕੀ ਤੌਰ ਤੇ ਕਿਤੇ ਵੀ ਇਨਸਾਨੀ ਕਦਰਾਂ ਕੀਮਤਾਂ ਦੇ ਹਾਣ ਦਾ ਨਹੀਂ ਹੈ। ਇਸੇ ਤੋਂ ਇਹ ਸਵਾਲ ਪੈਦਾ ਹੁੰਦਾ। ਹੁਣ 332 ਦੇ ਕਰੀਬ ਸਾਡੇ ਉੱਥੇ ਭਾਰਤੀ ਵਾਪਸ ਆਏ ਨੇ, ਪਰ ਜਿਹੜੇ ਡਿਟੇਸ਼ਨ ਸੈਂਟਰ ਨੇ ਉਹਨਾਂ 'ਚ 2000 ਭਾਰਤੀ ਇਹਨਾਂ ਸੈਂਟਰਾਂ 'ਚ ਕੈਦ ਨੇ ਤੇ ਕੁੱਲ ਇੱਥੇ 3 ਲੱਖ ਦੇ ਕਰੀਬ ਲੋਕ ਵੱਖ-ਵੱਖ ਮੁਲਕਾਂ ਦੇ। ਹੁਣ ਵੈਸੇ ਕਹਿੰਦੇ ਕਿ ਬਾਰਡਰ ਪਾਰ ਕਰਦਿਆਂ ਹੀ ਫੜਨ ਵਾਲੇ ਮਾਮਲਿਆਂ ਦੇ ਵਿੱਚ 40% ਦੀ ਗਿਰਾਵਟ ਆ ਗਈ ਹੈ। ਇਹ ਮੌਕੇ ਦੀ ਸਖਤੀ ਹੈ ਜਾਂ ਪਰਮਾਨੈਂਟ ਸਖਤੀ ਹੈ ਤਾਂ ਆਉਣ ਵਾਲਾ ਵਕਤ ਤੈਅ ਕਰੂਗਾ, ਪਰ ਇਹ ਸਥਿਤੀ ਹੈਗੀ ਹੈ। ਅਮਰੀਕਾ 'ਚ ਪੁਲਿਸ ਕਹਿੰਦੇ ਫਿਰ ਉੱਥੇ ਜਦੋਂ ਫੜ ਲੈਂਦੀ ਹੈ ਨਾ ਸੈਂਟਰਾਂ 'ਚ ਤਾਂ ਉਹ ਤਾਨੇ ਮਾਰਦੀ ਹੈ, ਭਾਰਤੀਆਂ ਨੂੰ ਇਕੱਠਿਆਂ ਨਹੀਂ ਹੋਣ ਦਿੰਦੀ, ਜਾਣਬੁੱਝ ਕੇ ਇਹ ਡਰ ਕੇ ਰਹਿਣ, ਪਰੇਸ਼ਾਨ ਹੋ ਕੇ ਰਹਿਣ, ਮੁਸ਼ਕਲ 'ਚ ਰਹਿਣ, ਉਹਨਾਂ ਨੂੰ ਜਿਹੜੇ ਵੱਡੇ ਡਰੱਗੀ ਨੇ ਉਹਨਾਂ ਦੇ ਨਾਲ ਰੱਖਿਆ ਜਾਂਦਾ ਤੇ ਉੱਥੇ ਫਿਰ ਤੁਹਾਨੂੰ ਦਬ ਕੇ ਰਹਿਣਾ ਪੈਂਦਾ ਹੈ, ਦੁਬ ਕੇ, ਕਿ ਕਿਤੇ ਕੋਈ ਹਮਲਾ ਨਾ ਕਰ ਦੇਣ ਜਿਹੇ ਜਿਹੇ ਉਹ ਜੰਗਲੀ ਨੇ ਤੇ ਉਹਨਾਂ ਨਾਲ। ਤੇ ਉੱਥੇ ਫਿਰ ਤੁਹਾਡਾ ਕੰਬਲ ਵੀ ਅਗਲਿਆਂ ਨੇ ਖੋਹ ਲਿਆ, ਜੇ ਚਾਦਰ ਸਿਰਹਾਣਾ ਹੈਗਾ ਉਹ ਵੀ ਉਹਨਾਂ ਨੇ ਲੈ ਲੈਣਾ, ਕਿਉਂਕਿ 10 ਮਾਈਨਸ 10 ਡਿਗਰੀ ਤਾਂ ਉਹਨਾਂ ਲਈ ਵੀ ਓਨਾ ਹੀ ਹੈ। ਸੋ ਇਹ ਸਥਿਤੀ ਵੱਡੀ ਹੈ। ਹੁਣ ਇਹ ਸਾਰੀ ਦੇ ਵਿੱਚ ਸਭ ਦੀਆਂ ਨਜ਼ਰਾਂ ਭਾਰਤ ਸਰਕਾਰ ਵਾਲੇ ਪਾਸੇ ਨੇ ਕਿ ਇੱਧਰ ਸਾਡੇ ਨਾਲ ਕਿਹੋ ਜਿਹਾ ਇਹ ਵਿਵਹਾਰ ਹੈ ਜਿਹੜਾ ਇਹ ਆਪਣੇ ਆਪ 'ਚ। ਸ਼ਿਕਾਗੋ ਦੇ ਡਿਟੇਸ਼ਨ ਸੈਂਟਰ ਦੇ ਵਿੱਚ ਇੱਕ ਵਿਅਕਤੀ ਰਹਿ ਰਿਹਾ ਸੀ ਜਿਹੜਾ, ਉਹਨੇ ਦੱਸਿਆ ਕਿ 2023 ਦੇ ਵਿੱਚ ਮੈਂ ਫੜਿਆ ਗਿਆ ਸੀਗਾ ਤੇ 3 ਮਹੀਨੇ ਮੈਨੂੰ ਇਹ ਸੈਂਟਰ 'ਚ ਰਹਿਣਾ ਪਿਆ ਤੇ ਕੋਈ ਦਿਨ ਅਜਿਹਾ ਨਹੀਂ ਸੀਗਾ ਜਦੋਂ ਪੁਲਿਸ ਵਾਲੇ ਸਾਨੂੰ ਤਾਨੇ ਨਾ ਮਾਰਦੇ ਹੋਣ, ਮਿਹਣੇ ਨਾ ਮਾਰਦੇ ਹੋਣ ਤੇ ਸਾਨੂੰ ਡਰੱਗੀਆਂ ਨਾਲ ਨਾ ਰੱਖਦੇ ਹੋਣ। ਸੋ ਇਸ ਲਈ ਜੀ ਚਾਹੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹਨਾਂ ਨਾਲ ਜਿਹੋ ਜਿਹਾ ਵਿਵਹਾਰ ਹੈ ਤੇ ਚਾਹੇ ਉਹ ਜਿਹੇ ਡਿਟੇਸ਼ਨ ਸੈਂਟਰ ਨੇ ਜਿੱਥੇ 3 ਲੱਖ ਵੱਖ-ਵੱਖ ਮੁਲਕਾਂ ਦੇ ਲੋਕ ਰੁਲ ਰਹੇ ਨੇ, ਜਿਨ੍ਹਾਂ ਦੇ ਵਿੱਚ 2000 ਦੇ ਕਰੀਬ ਭਾਰਤੀ ਵੀ ਨੇ। ਇਹ ਪਹਿਲੂ ਬਹੁਤ ਅਹਿਮ ਹੈ।